ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਨੇਡਾ PR ਦੇ ਚੱਕਰ 'ਚ ਤਿੰਨ ਪੰਜਾਬੀ ਕੁੜੀਆਂ ਨਾਲ ਧੋਖਾਧੜੀ, PR ਦੇ ਵਾਅਦੇ ਨਾਲ ਏਜੰਟ ਨੇ ਲੱਖਾਂ ਡਾਲਰ ਠੱਗੇ, ਵੱਡਾ ਝਟਕਾ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੀ ਦਰਦਨਾਕ ਕਹਾਣੀ ਲੈ ਕੇ ਆਏ ਹਾਂ, ਜਿਸ ਨੂੰ ਸੁਣ ਕੇ ਤੁਹਾਡਾ ਦਿਲ ਕੰਬ ਜਾਵੇਗਾ। ਇਹ ਕਹਾਣੀ ਹੈ ਤਿੰਨ ਪੰਜਾਬੀ ਕੁੜੀਆਂ ਵੀਰਪਾਲ, ਜਸਪ੍ਰੀਤ ਅਤੇ ਮਨਦੀਪ ਦੀ, ਜਿਨ੍ਹਾਂ ਨੇ ਕਨੇਡਾ ਦੀ ਧਰਤੀ ਤੇ ਆਪਣੇ ਸੁਨਹਿਰੀ ਭਵਿੱਖ ਦੇ ਸੁਪਨੇ ਵੇਖੇ ਸਨ। ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਉਹਨਾਂ ਦੇ ਮਾਪਿਆਂ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ, ਜ਼ਮੀਨ ਜਾਇਦਾਦ ਵੇਚ ਕੇ ਜਾਂ ਗਹਿਣੇ ਰੱਖ ਕੇ ਉਹਨਾਂ ਨੂੰ ਕਨੇਡਾ ਭੇਜਿਆ ਸੀ। ਉਹਨਾਂ ਦੇ ਦਿਲ ਵਿੱਚ ਇੱਕੋ ਹੀ ਆਸ ਸੀ ਕਿ ਉਹਨਾਂ ਦੀਆਂ ਧੀਆਂ ਵਿਦੇਸ਼ ਜਾ ਕੇ ਉਹਨਾਂ ਦੀ ਗਰੀਬੀ ਦੂਰ ਕਰਨਗੀਆਂ ਅਤੇ ਇੱਕ ਬਿਹਤਰ ਜ਼ਿੰਦਗੀ ਜਿਉਣਗੀਆਂ। ਪਰ ਅਫਸੋਸ, ਉਹਨਾਂ ਦੇ ਇਹ ਸੁਪਨੇ ਉਦੋਂ ਟੁੱਟ ਗਏ ਜਦੋਂ ਉਹ ਇੱਕ ਲਾਲਚੀ ਅਤੇ ਧੋਖੇਬਾਜ਼ ਇਮੀਗ੍ਰੇਸ਼ਨ ਏਜੰਟ ਦੇ ਜਾਲ ਵਿੱਚ ਫਸ ਗਈਆਂ। ਇਸ ਏਜੰਟ ਨੇ ਉਹਨਾਂ ਨੂੰ ਕਨੇਡਾ ਵਿੱਚ ਪੱਕੀ ਰਿਹਾਇਸ਼ PR ਦਿਵਾਉਣ ਦਾ ਝੂਠਾ ਵਾਅਦਾ ਕੀਤਾ ਅਤੇ ਉਹਨਾਂ ਤੋਂ ਲੱਖਾਂ ਡਾਲਰ ਠੱਗ ਲਏ। ਉਹਨਾਂ ਦੇ ਘਰ ਵਾਲਿਆਂ ਨੇ ਜਿਸ ਇੱਟ-ਇੱਟ ਨੂੰ ਜੋੜ ਕੇ ਇਹ ਪੈਸਾ ਇਕੱਠਾ ਕੀਤਾ ਸੀ, ਉਹ ਸਾਰਾ ਪੈਸਾ ਇੱਕ ਝਟਕੇ ਵਿੱਚ ਖਤਮ ਹੋ ਗਿਆ। ਅੱਜ ਉਹ ਤਿੰਨੋਂ ਕੁੜੀਆਂ ਕਨੇਡਾ ਵਿੱਚ ਬੇਵਸ ਅਤੇ ਲਾਚਾਰ ਹੋ ਕੇ ਰਹਿ ਗਈਆਂ ਹਨ। ਉਹਨਾਂ ਦੇ ਹੱਥ ਵਿੱਚ ਨਾ ਤਾਂ PR ਹੈ ਅਤੇ ਨਾ ਹੀ ਉਹ ਪੈਸਾ ਜਿਸ ਲਈ ਉਹਨਾਂ ਨੇ ਆਪਣੇ ਘਰਾਂ ਦੇ ਚੁੱਲ੍ਹੇ ਠੰਡੇ ਕੀਤੇ ਸਨ। ਉਹਨਾਂ ਦੀਆਂ ਅੱਖਾਂ ਵਿੱਚੋਂ ਵਗਦੇ ਹੰਝੂ ਉਹਨਾਂ ਦੀ ਬੇਬਸੀ ਦੀ ਕਹਾਣੀ ਬਿਆਨ ਕਰ ਰਹੇ ਹਨ। ਇਹ ਸਿਰਫ ਤਿੰਨ ਕੁੜੀਆਂ ਦੀ ਕਹਾਣੀ ਨਹੀਂ, ਸਗੋਂ ਉਹਨਾਂ ਹਜ਼ਾਰਾਂ ਪੰਜਾਬੀ ਨੌਜਵਾਨਾਂ ਦੇ ਦਰਦ ਦੀ ਪ੍ਰਤੀਨਿਧਤਾ ਕਰਦੀ ਹੈ ਜੋ ਵਿਦੇਸ਼ਾਂ ਦੀ ਚਮਕ-ਦਮਕ ਵਿੱਚ ਆ ਕੇ ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਹਨ। ਇਹ ਏਜੰਟ ਕਿਵੇਂ ਸਾਡੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਹਨ ਅਤੇ ਕਿਵੇਂ ਉਹਨਾਂ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੰਦੇ ਹਨ, ਇਹ ਜਾਣਨਾ ਬਹੁਤ ਜ਼ਰੂਰੀ ਹੈ ਤਾਂ ਜੋ ਹੋਰ ਕੋਈ ਇਸ ਜਾਲ ਵਿੱਚ ਨਾ ਫਸੇ। ਇਹਨਾਂ ਤਿੰਨੋਂ ਕੁੜੀਆਂ ਦੀ ਦੁਖਦਾਈ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਉਹ ਕਨੇਡਾ ਪਹੁੰਚਦੀਆਂ ਹਨ। ਪੰਜਾਬ ਵਿੱਚ ਇੱਕ ਦਿਲਾਵਰ ਸਿੰਘ ਨਾਮ ਦੇ ਇਮੀਗ੍ਰੇਸ਼ਨ ਏਜੰਟ ਨੇ ਉਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਉਹ ਉਹਨਾਂ ਦਾ ਕੇਸ ਮਜ਼ਬੂਤ ਬਣਾ ਕੇ ਛੇਤੀ ਹੀ ਉਹਨਾਂ ਨੂੰ ਪੱਕੀ ਰਿਹਾਇਸ਼ ਦਿਵਾ ਦੇਵੇਗਾ। ਉਸ ਨੇ ਕੁੜੀਆਂ ਨੂੰ ਕਿਹਾ ਸੀ ਕਿ ਕਨੇਡਾ ਵਿੱਚ ਉਸ ਦਾ ਰਮਨ ਨਾਮ ਦਾ ਇੱਕ ਸਹਿਯੋਗੀ ਹੈ ਜੋ ਉਹਨਾਂ ਦੇ PR ਦੀ ਪ੍ਰਕਿਰਿਆ ਨੂੰ ਤੇਜ਼ ਕਰੇਗਾ ਅਤੇ ਸਾਰੇ ਕਾਗਜ਼ੀ ਕੰਮ ਨੂੰ ਆਸਾਨੀ ਨਾਲ ਨਿਪਟਾ ਦੇਵੇਗਾ। ਇਹਨਾਂ ਭਰੋਸੇਯੋਗ ਸ਼ਬਦਾਂ ਤੇ ਯਕੀਨ ਕਰਕੇ ਵੀਰਪਾਲ, ਜਸਪ੍ਰੀਤ ਅਤੇ ਮਨਦੀਪ ਨੇ ਦਿਲਾਵਰ ਸਿੰਘ ਅਤੇ ਉਸ ਦੇ ਕਨੇਡਾ ਸਥਿਤ ਸਹਿਯੋਗੀ ਰਮਨ ਦੇ ਖਾਤੇ ਵਿੱਚ ਇੱਕ ਵੱਡੀ ਰਕਮ, ਲਗਭਗ 50,000 ਕੈਨੇਡੀਅਨ ਡਾਲਰ ਪ੍ਰਤੀ ਕੁੜੀ ਦੇ ਹਿਸਾਬ ਨਾਲ ਜਮ੍ਹਾਂ ਕਰਵਾ ਦਿੱਤੀ। ਇਹ ਪੈਸਾ ਉਹਨਾਂ ਦੇ ਮਾਪਿਆਂ ਦੀ ਸਾਰੀ ਉਮਰ ਦੀ ਕਮਾਈ ਸੀ।
ਸ਼ੁਰੂ ਵਿੱਚ ਸਭ ਕੁਝ ਠੀਕ ਲੱਗ ਰਿਹਾ ਸੀ। ਰਮਨ ਨੇ ਉਹਨਾਂ ਨੂੰ ਕੰਮ ਲੱਭਣ ਵਿੱਚ ਮਦਦ ਕੀਤੀ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਦੀ PR file ਤੇ ਤੇਜ਼ੀ ਨਾਲ ਕੰਮ ਚੱਲ ਰਿਹਾ ਹੈ। ਪਰ ਸਮਾਂ ਬੀਤਦਾ ਗਿਆ। ਇੱਕ ਸਾਲ ਲੰਘ ਗਿਆ, ਫਿਰ ਦੂਜਾ, ਪਰ PR ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਜਦੋਂ ਕੁੜੀਆਂ ਨੇ ਰਮਨ ਤੇ ਦਬਾਅ ਪਾਇਆ ਅਤੇ ਆਪਣੇ ਕੇਸ ਦੀ ਪ੍ਰਗਤੀ ਬਾਰੇ ਪੁੱਛਿਆ, ਤਾਂ ਉਸ ਦੇ ਰਵੱਈਏ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ। ਉਹ ਬਹਾਨੇ ਬਣਾਉਣ ਲੱਗਾ, ਕਈ ਵਾਰ ਫੋਨ ਚੁੱਕਣਾ ਬੰਦ ਕਰ ਦਿੰਦਾ ਅਤੇ ਜਦੋਂ ਗੱਲ ਕਰਦਾ ਤਾਂ ਗੁੱਸੇ ਵਿੱਚ ਆ ਜਾਂਦਾ। ਹੌਲੀ-ਹੌਲੀ ਕੁੜੀਆਂ ਨੂੰ ਇਹ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਕਿ ਉਹ ਕਿਸੇ ਵੱਡੀ ਧੋਖਾਧੜੀ ਦਾ ਸ਼ਿਕਾਰ ਹੋ ਰਹੀਆਂ ਹਨ। ਉਹਨਾਂ ਦੇ ਪੈਸੇ ਤੇ ਚਲੇ ਗਏ ਸਨ ਅਤੇ ਉਹਨਾਂ ਦਾ ਭਵਿੱਖ ਹਨੇਰੇ ਵਿੱਚ ਜਾ ਰਿਹਾ ਸੀ। ਮਨਦੀਪ ਦੇ ਪਿਤਾ, ਜੋ ਕਿ ਦਿਲ ਦੇ ਮਰੀਜ਼ ਸਨ, ਆਪਣੀ ਧੀ ਦੀ ਬੇਵੱਸੀ ਦੀ ਖ਼ਬਰ ਸੁਣ ਕੇ ਹੋਰ ਵੀ ਬਿਮਾਰ ਹੋ ਗਏ। ਇਹ ਖ਼ਬਰ ਉਹਨਾਂ ਦੇ ਪਰਿਵਾਰ ਲਈ ਸਿਰਫ ਵਿੱਤੀ ਘਾਟਾ ਨਹੀਂ ਸੀ, ਸਗੋਂ ਇਹ ਉਹਨਾਂ ਦੇ ਮਾਪਿਆਂ ਦੇ ਟੁੱਟੇ ਹੋਏ ਸੁਪਨਿਆਂ ਦਾ ਪ੍ਰਤੀਕ ਸੀ। ਕੁੜੀਆਂ ਦੀ ਹਿੰਮਤ ਟੁੱਟ ਚੁੱਕੀ ਸੀ। ਉਹ ਕਨੇਡਾ ਵਿੱਚ ਇਕੱਲੀਆਂ, ਪੈਸੇ ਰਹਿਤ ਅਤੇ ਕਾਨੂੰਨੀ ਤੌਰ ਤੇ ਉਲਝੀਆਂ ਹੋਈਆਂ ਸਨ। ਇਸ ਧੋਖਾਧੜੀ ਦਾ ਪੂਰਾ ਸੱਚ ਉਦੋਂ ਸਾਹਮਣੇ ਆਇਆ ਜਦੋਂ ਤਿੰਨੋਂ ਕੁੜੀਆਂ ਨੇ ਮਿਲ ਕੇ ਇੱਕ ਕਾਨੂੰਨੀ ਸਲਾਹਕਾਰ ਨਾਲ ਸੰਪਰਕ ਕੀਤਾ। ਕਾਨੂੰਨੀ ਸਲਾਹਕਾਰ ਨੇ ਉਹਨਾਂ ਦੇ ਕਾਗਜ਼ਾਂ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਏਜੰਟਾਂ ਨੇ ਉਹਨਾਂ ਦੀਆਂ ਫਾਈਲਾਂ ਵਿੱਚ ਗੰਭੀਰ ਗਲਤੀਆਂ ਕੀਤੀਆਂ ਸਨ ਅਤੇ PR ਲਈ ਲੋੜੀਂਦੀਆਂ ਜ਼ਰੂਰੀ ਸ਼ਰਤਾਂ ਵੀ ਪੂਰੀਆਂ ਨਹੀਂ ਕੀਤੀਆਂ ਸਨ। ਅਸਲ ਵਿੱਚ ਉਹਨਾਂ ਨੇ ਸਿਰਫ ਕਾਗਜ਼ੀ ਕਾਰਵਾਈ ਪੂਰੀ ਕਰਨ ਦਾ ਨਾਟਕ ਕੀਤਾ ਸੀ ਤਾਂ ਜੋ ਉਹ ਵੱਡੀ ਰਕਮ ਠੱਗ ਸਕਣ। ਉਹਨਾਂ ਦਾ ਮੁੱਖ ਇਰਾਦਾ ਕੁੜੀਆਂ ਨੂੰ PR ਦਿਵਾਉਣਾ ਨਹੀਂ, ਸਗੋਂ ਉਹਨਾਂ ਦੇ ਪੈਸੇ ਹੜੱਪਣਾ ਸੀ। ਕਾਨੂੰਨੀ ਸਲਾਹਕਾਰ ਨੇ ਦੱਸਿਆ ਕਿ ਏਜੰਟ ਰਮਨ, ਜਿਸ ਨੂੰ ਉਹ ਕਨੇਡਾ ਵਿੱਚ ਭਰੋਸੇਯੋਗ ਵਿਅਕਤੀ ਸਮਝਦੀਆਂ ਸਨ, ਅਸਲ ਵਿੱਚ ਕੋਈ ਅਧਿਕਾਰਤ ਇਮੀਗ੍ਰੇਸ਼ਨ ਕੰਸਲਟੈਂਟ ਨਹੀਂ ਸੀ। ਉਹ ਸਿਰਫ ਦਿਲਾਵਰ ਸਿੰਘ ਦਾ ਗੈਰਕਾਨੂੰਨੀ ਏਜੰਟ ਸੀ, ਜੋ ਪੰਜਾਬੀ ਭਾਈਚਾਰੇ ਦੇ ਭੋਲੇ-ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾਉਂਦਾ ਸੀ। ਜਦੋਂ ਕੁੜੀਆਂ ਨੇ ਦਿਲਾਵਰ ਸਿੰਘ ਨੂੰ ਪੰਜਾਬ ਵਿੱਚ ਫੋਨ ਕਰਕੇ ਸਾਰੀ ਗੱਲ ਦੱਸੀ ਅਤੇ ਆਪਣੇ ਪੈਸੇ ਵਾਪਸ ਮੰਗੇ, ਤਾਂ ਉਸ ਨੇ ਉਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਸ ਨੇ ਕਿਹਾ ਕਿ ਜੇ ਉਹਨਾਂ ਨੇ ਕਿਸੇ ਨੂੰ ਇਸ ਬਾਰੇ ਦੱਸਿਆ, ਤਾਂ ਉਹ ਉਹਨਾਂ ਦੇ ਵੀਜ਼ੇ ਰੱਦ ਕਰਵਾ ਦੇਵੇਗਾ ਅਤੇ ਉਹਨਾਂ ਨੂੰ ਡਿਪੋਰਟ ਕਰਵਾ ਦੇਵੇਗਾ। ਇਸ ਧਮਕੀ ਤੋਂ ਡਰ ਕੇ ਕੁੜੀਆਂ ਨੇ ਕੁਝ ਸਮਾਂ ਚੁੱਪ ਰਹਿਣ ਦਾ ਫੈਸਲਾ ਕੀਤਾ, ਪਰ ਫਿਰ ਵੀਰਪਾਲ ਦੀ ਭੈਣ ਨੇ ਪੰਜਾਬ ਵਿੱਚ ਸਥਾਨਕ ਪੁਲਿਸ ਨਾਲ ਸੰਪਰਕ ਕੀਤਾ ਅਤੇ ਇਸ ਧੋਖਾਧੜੀ ਦੀ ਸ਼ਿਕਾਇਤ ਦਰਜ ਕਰਵਾਈ।
ਇਹ ਮਾਮਲਾ ਹੁਣ ਕਨੇਡਾ ਅਤੇ ਭਾਰਤ ਦੋਵਾਂ ਦੇਸ਼ਾਂ ਦੀਆਂ ਸਰਕਾਰੀ ਏਜੰਸੀਆਂ ਦੀ ਨਜ਼ਰ ਵਿੱਚ ਆ ਚੁੱਕਾ ਹੈ। ਇਹਨਾਂ ਕੁੜੀਆਂ ਨੇ ਆਪਣੀ ਕਹਾਣੀ ਸੋਸ਼ਲ ਮੀਡੀਆ ਤੇ ਵੀ ਸਾਂਝੀ ਕੀਤੀ ਹੈ, ਤਾਂ ਜੋ ਹੋਰ ਲੋਕ ਇਸ ਧੋਖੇਬਾਜ਼ ਗਿਰੋਹ ਤੋਂ ਸੁਚੇਤ ਹੋ ਸਕਣ। ਉਹਨਾਂ ਦੀ ਇਸ ਹਿੰਮਤ ਨੇ ਕਈ ਹੋਰ ਪੀੜਤਾਂ ਨੂੰ ਵੀ ਅੱਗੇ ਆ ਕੇ ਆਪਣੀਆਂ ਕਹਾਣੀਆਂ ਦੱਸਣ ਲਈ ਪ੍ਰੇਰਿਤ ਕੀਤਾ ਹੈ, ਜਿਸ ਨਾਲ ਇਸ ਧੋਖਾਧੜੀ ਦੇ ਜਾਲ ਦੀ ਵਿਸ਼ਾਲਤਾ ਦਾ ਪਤਾ ਲੱਗਦਾ ਹੈ। ਇਸ ਸਾਰੀ ਘਟਨਾ ਦਾ ਸਭ ਤੋਂ ਵੱਡਾ ਸਬਕ ਅਤੇ ਮਹੱਤਵਪੂਰਨ ਸੁਨੇਹਾ ਸਾਡੇ ਸਰੋਤਿਆਂ ਲਈ ਇਹ ਹੈ, ਵਿਦੇਸ਼ ਜਾਣ ਦੇ ਸੁਪਨੇ ਵੇਖਣਾ ਗਲਤ ਨਹੀਂ ਹੈ, ਪਰ ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਸਹੀ ਅਤੇ ਕਾਨੂੰਨੀ ਤਰੀਕਾ ਅਪਣਾਉਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਅਤੇ ਜ਼ਰੂਰੀ ਗੱਲ, ਕਿਸੇ ਵੀ ਏਜੰਟ ਨੂੰ ਵੱਡੀ ਰਕਮ ਦੇਣ ਤੋਂ ਪਹਿਲਾਂ ਉਸ ਦੀ ਪੂਰੀ ਜਾਂਚ ਪੜਤਾਲ ਜ਼ਰੂਰ ਕਰੋ। ਕਨੇਡਾ ਵਿੱਚ ਕਾਨੂੰਨੀ ਤੌਰ ਤੇ ਕੰਮ ਕਰਨ ਵਾਲੇ ਇਮੀਗ੍ਰੇਸ਼ਨ ਕੰਸਲਟੈਂਟਾਂ ਨੂੰ Regulated Canadian Immigration Consultants Council, CICC ਤੋਂ ਲਾਇਸੈਂਸ ਪ੍ਰਾਪਤ ਹੁੰਦਾ ਹੈ। ਤੁਸੀਂ ਉਹਨਾਂ ਦੇ ਲਾਇਸੈਂਸ ਨੰਬਰ ਦੀ ਜਾਂਚ CICC ਦੀ ਅਧਿਕਾਰਤ ਵੈਬਸਾਈਟ ਤੇ ਕਰ ਸਕਦੇ ਹੋ। ਜੇਕਰ ਕੋਈ ਏਜੰਟ ਤੁਹਾਨੂੰ ਕਹਿੰਦਾ ਹੈ ਕਿ ਉਹ ਬਿਨਾਂ ਕਿਸੇ ਮੁਸ਼ਕਲ ਦੇ ਅਤੇ ਬਹੁਤ ਘੱਟ ਸਮੇਂ ਵਿੱਚ PR ਦਿਵਾ ਦੇਵੇਗਾ, ਤਾਂ ਇਹ ਲਾਲਚ ਅਕਸਰ ਧੋਖਾਧੜੀ ਦੀ ਨਿਸ਼ਾਨੀ ਹੁੰਦਾ ਹੈ। PR ਦੀ ਪ੍ਰਕਿਰਿਆ ਸਮਾਂ ਲੈਂਦੀ ਹੈ ਅਤੇ ਇਸ ਵਿੱਚ ਬਹੁਤ ਸਾਰੇ ਕਾਨੂੰਨੀ ਕਾਗਜ਼ੀ ਕੰਮ ਸ਼ਾਮਲ ਹੁੰਦੇ ਹਨ। ਇਸ ਲਈ ਕਦੇ ਵੀ ਝੂਠੇ ਵਾਅਦਿਆਂ ਵਿੱਚ ਨਾ ਫਸੋ। ਦੂਜਾ, ਕਦੇ ਵੀ ਆਪਣਾ ਸਾਰਾ ਪੈਸਾ ਐਡਵਾਂਸ ਵਿੱਚ ਕਿਸੇ ਨੂੰ ਨਾ ਦਿਓ। ਭੁਗਤਾਨ ਹਮੇਸ਼ਾ ਕਿਸ਼ਤਾਂ ਵਿੱਚ ਕਰੋ ਅਤੇ ਭੁਗਤਾਨ ਦੀ ਰਸੀਦ ਜ਼ਰੂਰ ਲਓ। ਤੀਜਾ, ਆਪਣੇ ਇਮੀਗ੍ਰੇਸ਼ਨ ਕੇਸ ਦੀ ਸਾਰੀ ਜਾਣਕਾਰੀ ਅਤੇ ਦਸਤਾਵੇਜ਼ ਖੁਦ ਸਮਝੋ ਅਤੇ ਆਪਣੇ ਕੇਸ ਤੇ ਖੁਦ ਨਜ਼ਰ ਰੱਖੋ। ਕਿਸੇ ਵੀ ਏਜੰਟ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ। ਯਾਦ ਰੱਖੋ, ਵਿਦੇਸ਼ ਜਾਣਾ ਇੱਕ ਵੱਡਾ ਫੈਸਲਾ ਹੈ ਅਤੇ ਇਸ ਲਈ ਸਾਵਧਾਨੀ ਅਤੇ ਸਮਝਦਾਰੀ ਦੀ ਲੋੜ ਹੈ। ਇਹਨਾਂ ਤਿੰਨਾਂ ਕੁੜੀਆਂ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਆਪਣੇ ਸੁਪਨਿਆਂ ਲਈ ਮਿਹਨਤ ਕਰਨੀ ਚਾਹੀਦੀ ਹੈ, ਪਰ ਨਾਲ ਹੀ ਸਾਨੂੰ ਜਾਗਰੂਕ ਅਤੇ ਸੂਝਵਾਨ ਵੀ ਰਹਿਣਾ ਚਾਹੀਦਾ ਹੈ, ਤਾਂ ਜੋ ਕੋਈ ਧੋਖੇਬਾਜ਼ ਸਾਡੀ ਮਿਹਨਤ ਦੀ ਕਮਾਈ ਨੂੰ ਲੁੱਟ ਨਾ ਸਕੇ। ਜਾਗੋ, ਸਾਵਧਾਨ ਰਹੋ ਅਤੇ ਸਹੀ ਜਾਣਕਾਰੀ ਨਾਲ ਹੀ ਆਪਣੇ ਅਗਲੇ ਕਦਮ ਚੁੱਕੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।